ਆਹ ਦੇਖੋ ਬਾਈ ਜੀ, ਆ ਗਈ।
ਅੱਛਾ।
ਆਹ ਦੇਖੋ, ਆਹ ਜਗ੍ਹਾ ਤੇ ਕਿੰਨੀ ਮੈਲ ਸੀ ਜੰਮੀ।
ਹਾਂ, ਸਹੀ ਗੱਲ। ਲੈ ਬਾਈ, ਜਦੋਂ ਆਪਾਂ ਮੋਟਰਸਾਈਕਲ ਧਵਾਉਣ ਆਏ ਆ ਬਾਈ ਧਰਮਕੋਟ ਤੋਂ, ਤੇ ਸਰਾ ਲਾ ਜਾਂਦਾ ਬਾਈ, ਗੱਡੀਆਂ ਗੁੱਡੀਆਂ ਸਾਰਾ ਡਿੱਗ ਆ। ਬਾਈ, ਕੀ ਡਿੱਗ ਦਾ ਨਾਂ ਕੀ ਆਪਣੇ ਦਾ?
ਇਹ ਪੰਜਾਬ ਸਰਵਿਸ ਸਟੇਸ਼ਨ ਹੈ ਢੋਲਿਆ ਰੋਡ ਤੇ।
ਓਕੇ ਓਕੇ, ਬਿੱਟੂ ਹਾਂ, ਟੂਰ ਟਰੈਵਲ ਬਾਈ ਹੈ ਨਾ, ਬਿੱਟੂ ਹੈ ਨਾ ਕਰਦਾ। ਠੀਕ ਆ ਬਾਈ। ਇਹ ਹੈਗਾ ਜੀ ਦੀਪ ਮੁੰਡਾ ਆਪਣਾ ਹੈਗਾ ਯਾਰ ਦੋਸਤ, ਮੋਟਰਸਾਈਕਲ ਦਾ ਕੰਮ ਆ, ਉਹਦੇ ਸਾਹਮਣੇ ਬਿਲਕੁਲ ਡਿੱਗ। ਤੇ ਜਰੂਰ ਮੌਕਾ ਦਿਓ ਬਾਈ ਨੂੰ ਢੋਲਿਆ ਰੋਡ ਤੇ, ਤੇ ਘੈਂਟ ਆ ਕੰਮ ਬਾਈ ਬਾਈਆਂ ਦਾ ਪੂਰਾ ਸਰਾ। ਲੈ ਵੀ ਬਾਈ ਨੇ ਮੋਟਰਸਾਈਕਲ ਪੂਰਾ ਚਮਕਾਤਾ, ਘੈਂਟ ਕਰਤਾ ਕੰਮ ਪੂਰਾ, ਪਾਲਸ਼ ਪੁਲਸ਼ ਮਾਰ ਕੇ। ਦੇਖੋ ਬਾਈ, ਸੁਰਤ ਹੀ ਆ ਗਈ ਹੁਣ ਮੋਟਰਸਾਈਕਲ ਨੂੰ ਬਾਈ, ਬਹੁਤ ਟਾਈਮ ਹੋ ਗਿਆ ਧੋਆਇਆ ਨਹੀਂ ਸੀਗਾ, ਸਰਵਿਸ ਸੁਰਵਿਸ ਕਰਾ ਕੇ ਅੱਜ ਧੋਆਇਆ ਵਾ। ਬਾਈ, ਕਿੰਨੇ ਵਜੇ ਖੋਲਦੇ ਦੁਕਾਨ?
ਅੱਠ ਵਜੇ ਬਾਈ।
ਅੱਠ ਤੋਂ?
ਅੱਠ ਤੋਂ ਛੇ ਵਜੇ ਤਾਈਂ।
ਅੱਠ ਤੋਂ ਛੇ ਵਜੇ ਤਾਈਂ, ਜਦੋਂ ਮਰਜ਼ੀ ਆ ਸਕਦਾ ਹੈ।
ਜਦੋਂ ਮਰਜ਼ੀ।
ਐਤਵਾਰ ਨੂੰ?
ਐਤਵਾਰ ਨੂੰ ਵੀ ਖੁੱਲੀ ਹੁੰਦੀ ਹੈ ਜੀ।
ਸਾਰਾ ਦਿਨ ਖੁੱਲੇ ਹੁੰਦੇ ਆ।
ਹਾਂਜੀ ਹਾਂਜੀ।
ਲੈ ਵੀ ਬਾਈ ਨੂੰ ਜਰੂਰ ਮੌਕਾ ਦਿਓ ਤੇ ਜਰੂਰ ਆਇਓ ਬਾਈ ਧਰਮਕੋਟ ਵਾਲੇ ਜਿੰਨੇ ਵੀਰ ਨੇ। ਤੇ ਐਡਰੈਸ ਦੱਸੀਏ ਕਿੱਥੇ ਬਾਈ ਆਪਣਾ ਪੈਂਦਾ?
ਵੈਸੇ ਢੋਲਿਆ ਰੋਡ ਤੇ ਹੈ ਜੀ।
ਠੀਕ ਆ।
ਨਾਲ ਕਚਹਿਰੀਆਂ ਦੇ ਕੋਲ।
ਕਚਹਿਰੀਆਂ ਰੋਡ ਤੇ ਆ ਗਿਆ ਨਾ।
ਹਾਂ, ਉਹ ਨੰਬਰ ਆ ਬਾਹਠ ਤਿੰਨ ਸੌ ਅਠਾਨਵੇਂ ਛਿਆਹਠ ਜ਼ੀਰੋ ਚੁਰਾਸੀ।
ਬਾਹਠ ਤਿੰਨ ਸੌ ਅਠਾਨਵੇਂ ਓਕੇ ਬਾਈ, ਮੈਂ ਇੱਧਰ ਦਿਖਾ ਦਿੰਦਾ, ਪੰਜਾਬ ਸਰਵਿਸ ਸਟੇਸ਼ਨ।
ਛਿਆਹਠ ਜ਼ੀਰੋ ਚੁਰਾਸੀ।
ਲੈ ਬਾਈ, ਆਹ ਵਾ ਨੰਬਰ ਬਾਈ ਦਾ, ਤੇ ਫੋਨ ਕਰਕੇ ਵੀ ਆ ਸਕਦੇ ਤੁਸੀਂ।